IndiraGandhi का अब सोने का वक्त हो गया था।
ਸੋਸ਼ਲ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਕੁਝ ਘਟਨਾਵਾਂ ਅਜਿਹੀਆਂ ਹੁੰਦੀਆਂ ਹਨ ਕਿ ਜਿਨ੍ਹਾਂ ਨੂੰ ਬਿਆਨ ਕਰਨਾ ਤੇ ਸੁਣਨਾ ਆਪਣੇ ਆਪ ਦੇ ਵਿੱਚ ਅਸਹਿਜ ਹੁੰਦਾ ਹੈ। ਕਾਲ ਦੇ ਚੱਕਰ ਵਿੱਚ ਕੁਝ ਵਰਤਾਰੇ ਅਜਿਹੇ ਵਾਪਰਦੇ ਹਨ ਕਿ ਜੋ ਕਦੇ ਵੀ ਅਤੀਤ ਨਹੀਂ ਬਣਦੇ, ਉਹ ਅਤੀਤ ਹੋ ਕੇ ਵੀ ਵਰਤਮਾਨ ਹੀ ਰਹਿੰਦੇ ਹਨ। ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਹੋਣ ਦਾ ਹਿੱਕ ਠੋਕ ਕੇ ਦਾਅਵਾ ਕਰਨ ਵਾਲਾ ਭਾਰਤ ਦੇਸ਼, ਭਾਰਤ ਦੇਸ਼ ਦੀ ਰਾਜਧਾਨੀ ਵਿੱਚ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ IndiraGandhi ਦੀ ਹੱਤਿਆ ਤੋਂ ਤੁਰੰਤ ਬਾਅਦ ਇੱਕ, ਦੋ ਤੇ ਤਿੰਨ ਨਵੰਬਰ ਉੱਨੀ ਸੌ ਚੁਰਾਸੀ ਨੂੰ ਸਿੱਖ ਸਮੁਦਾਇ ਦੇ ਲੋਕਾਂ ਦਾ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਵੱਡੇ ਤੌਰ 'ਤੇ ਕਤਲੇਆਮ ਕੀਤਾ ਜਾਂਦਾ ਹੈ।
इतना टाइम हो गया है, अभी भी हमारे जख्म ताज़ा हैं। इतना बड़ा जुल्म हुआ है हमारे साथ।
The crowds have already attacked Sikhs and burnt buses. India is a land of strong feelings between communities, feelings which can easily take an ugly turn.
ਇਹ ਕਤਲੇਆਮ ਇੰਨਾ ਭਿਆਨਕ ਤੇ ਇੰਨਾ ਵੱਡੇ ਪੱਧਰ 'ਤੇ ਕੀਤਾ ਜਾਂਦਾ ਹੈ ਕਿ ਇਸ ਦੀ ਪੂਰੀ ਦੁਨੀਆ ਦੇ ਵਿੱਚ ਮਿਸਾਲ ਮਿਲਣੀ ਔਖੀ ਹੋ ਜਾਂਦੀ ਹੈ। ਇਸ ਕਤਲੇਆਮ ਦੇ ਵਿੱਚ ਦਰਿੰਦਗੀ ਦੇ ਉਹ ਢੰਗ ਤਰੀਕੇ ਅਪਣਾਏ ਗਏ, ਇੱਕ ਇਨਸਾਨ ਨੂੰ ਕਤਲ ਕਰਨ ਲਈ ਜਿਹੜਾ ਜ਼ਾਲਮਾਨਾ ਢੰਗ ਅਪਣਾਇਆ ਜਾ ਸਕਦਾ ਜਾਂ ਇੰਨੀ ਦਰਿੰਦਗੀ ਕੀਤੀ ਜਾ ਸਕਦੀ, ਉਹ ਵੀ ਆਪਣੇ ਆਪ ਦੇ ਵਿੱਚ ਉਹਦੀ ਵੀ ਕੋਈ ਮਿਸਾਲ ਨਹੀਂ ਮਿਲਦੀ। ਉਸ ਦੀ ਕਲਪਨਾ ਕਰਨੀ ਵੀ ਜਿਹੜੀ ਆ ਉਹ ਮੁਸ਼ਕਲ ਹੋ ਜਾਂਦੀ ਆ ਕਿ ਜਿਹੜੀ ਸਿੱਖ ਸਿੱਖਾਂ ਨੂੰ ਉਦੋਂ ਕਤਲ ਕਰਨ ਦੇ ਲਈ ਢੰਗ ਤਰੀਕੇ ਇਸ ਭੀੜ ਵੱਲੋਂ ਜਿਹੜੇ ਸੀ ਉਹ ਅਪਣਾਏ ਗਏ। ਇਸ ਭੀੜ ਨੇ ਬੜੇ ਹੀ ਯੋਜਨਾਬੱਧ ਤਰੀਕੇ ਦੇ ਨਾਲ ਸਿੱਖਾਂ ਨੂੰ ਟਾਰਗੇਟ ਕੀਤਾ। ਮੰਨਿਆ ਜਾਂਦਾ ਹੈ ਕਿ ਇਹਨਾਂ ਨੂੰ ਵੋਟਰ ਲਿਸਟਾਂ ਦਿੱਤੀਆਂ ਗਈਆਂ। ਪਹਿਲਾਂ ਸਿੱਖਾਂ ਦੇ ਘਰਾਂ ਨੂੰ ਟਰੇਸ ਆਊਟ ਕੀਤਾ ਗਿਆ, ਉਹਨਾਂ ਦੀ ਸ਼ਨਾਖਤ ਕੀਤੀ ਗਈ ਕਿ ਕਿਹੜੇ ਮੁਹੱਲਿਆਂ ਦੇ ਵਿੱਚ, ਕਿਹੜੀਆਂ ਗਲੀਆਂ ਦੇ ਵਿੱਚ, ਕਿਹੜੀਆਂ ਕਲੋਨੀਆਂ ਦੇ ਵਿੱਚ ਸਿੱਖ ਆਬਾਦੀ ਹੈ। ਵੋਟਰ ਲਿਸਟਾਂ ਤੋਂ ਉਹਨਾਂ ਨੂੰ ਟਰੇਸ ਆਊਟ ਕਰਕੇ ਉਹਨਾਂ ਦੇ ਘਰਾਂ ਦੀ ਮਾਰਕਿੰਗ ਕੀਤੀ ਗਈ, ਸ਼ਨਾਖਤ ਕੀਤੀ ਗਈ ਤੇ ਫਿਰ ਬੜੇ ਹੀ ਯੋਜਨਾਬੱਧ ਤਰੀਕੇ ਦੇ ਨਾਲ ਇਹਨਾਂ ਘਰਾਂ ਦੇ ਉੱਪਰ ਹਮਲੇ ਕੀਤੇ ਗਏ। ਇਹਨਾਂ ਨੂੰ ਭੀੜ ਨੂੰ ਹਥਿਆਰ ਪ੍ਰੋਵਾਈਡ ਕਰਾਏ ਗਏ, ਜਿਨ੍ਹਾਂ ਦੇ ਵਿੱਚ ਪੈਟਰੋਲ, ਪੈਟਰੋਲ ਬੰਬ, ਕੁਛ ਤੇਜ਼ਧਾਰ ਹਥਿਆਰ। ਫਿਰ ਇਸ ਭੀੜ ਨੇ ਸਿੱਖਾਂ ਦੇ ਘਰਾਂ ਦੇ ਉੱਪਰ ਹਮਲੇ ਕੀਤੇ। ਸਿੱਖ ਨੌਜਵਾਨਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਘਰਾਂ ਦੇ ਵਿੱਚ ਵੜ ਵੜ ਕੇ ਉਹਨਾਂ ਦੇ ਕੇਸਾਂ ਤੋਂ ਫੜ ਫੜ ਕੇ ਬਾਹਰ ਗਲੀਆਂ ਦੇ ਵਿੱਚ ਲਿਆ ਕੇ ਲਿਆ ਕੇ ਉਹਨਾਂ ਨੂੰ ਮਾਰਿਆ ਗਿਆ, ਤੇਜ਼ ਹਥਿਆਰਾਂ ਦੇ ਨਾਲ ਮਾਰਿਆ ਗਿਆ। ਜਦੋਂ ਉਹ ਅੱਧ ਮੋਏ ਹੋਏ, ਤੇਲ ਪਾ ਕੇ ਉਹਨਾਂ ਨੂੰ ਸਾੜਿਆ ਗਿਆ। ਇੰਨਾ ਦਰਿੰਦਗੀ ਭਰਿਆ ਉੱਥੇ ਵਰਤਾਰਾ ਵਰਤ ਰਿਹਾ ਸੀਗਾ ਕਿ ਜਿਸ ਨੂੰ ਬਿਆਨ ਕਰਨਾ ਬਹੁਤ ਔਖਾ ਹੈ।
एक दिन ऐसे ही सुनने में आया, शोर शराबा हुआ कि IndiraGandhi को मार दिया है, मार दिया है।
Indira Gandhi, ruler of the world's largest democracy, died today, shot down by two of her own bodyguards. They were Sikhs taking revenge for the invasion of their temple in June.
बस यही बातें चल रही थी कि IndiraGandhi को सिखों ने मारा है और शायद अब हमारे ऊपर अटैक करेंगे। फिर शोर शराबा इधर से उधर, उधर से उधर, शोर शराबा बहुत हो रहा था। शाम के टाइम जब अपनी छतों पे चढ़ के देखा तो चारों तरफ धुआं धुआं लग रहा था। पता लग रहा था कि भी जो ट्रेनों में, ट्रकों में, बसों में सफ़र कर रहे हैं सरदार, उनको मार रहे हैं। फिर एक तारीख हुई जब सुबह, तो हिंदू लोग थे जो, वो पूरी भीड़ की भीड़ आ गई थी। दरवाजे तोड़ तोड़ के घरों में आग लगा रहे। चारों तरफ से यही आवाज़ें गूंज रही थी, मारो मारो मारो। हमारे पिताजी भी कह रहे थे कि बस अब एंड आ गया है हमारा, हम नहीं बचेंगे अब। हमारे पिताजी भी कह रहे थे।
ਸਿੱਖ ਨੌਜਵਾਨਾਂ ਨੂੰ ਗਲਾਂ ਦੇ ਵਿੱਚ ਬਲਦੇ ਟਾਇਰ ਉਹਨਾਂ ਦੇ ਪਾਏ ਗਏ, ਹੱਥ ਉਹਨਾਂ ਦੇ ਪਿੱਛੇ ਬੰਨ੍ਹ ਦਿੱਤੇ ਗਏ। ਜਦੋਂ ਇਸ ਤੇ ਇਸ ਤਰ੍ਹਾਂ ਨਾਲ ਉਹ ਨੌਜਵਾਨ ਤੜਫਦੇ ਸੀਗੇ, ਕਿਉਂਕਿ ਇੱਕ ਬਲਦੀ ਅੱਗ ਦਾ ਗਲ ਦੇ ਵਿੱਚ ਪੈਣਾ ਅਤੇ ਹੱਥ ਇਨਸਾਨ ਦੇ ਬੱਧੇ ਹੋਣੇ, ਉਹਨੂੰ ਬਰਦਾਸ਼ਤ ਕਰਨਾ ਬਹੁਤ ਮੁਸ਼ਕਿਲ ਗੱਲ ਹੈ। ਜਦੋਂ ਉਹ ਸੜਕ ਦੇ ਉੱਤੇ ਦੌੜਦੇ ਸੀਗੇ ਅਤੇ ਇਹ ਭੀੜ ਵੱਲੋਂ ਇਸ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਸੀਗੇ ਹਾਸੇ ਮਜ਼ਾਕ ਦੇ ਵਿੱਚ ਕਿ ਦੇਖੋ ਸਰਦਾਰ ਕਿਸ ਤਰ੍ਹਾਂ ਡਾਂਸ ਕਰ ਰਿਹਾ ਹੈ। ਇੰਨਾ ਦਰਿੰਦਗੀ ਭਰਿਆ ਵਰਤਾਰਾ ਉੱਥੇ ਤਿੰਨ ਦਿਨ ਦਿੱਲੀ ਦੀਆਂ ਸੜਕਾਂ ਦੇ ਉੱਤੇ ਵਰਤਦਾ ਰਿਹਾ। ਬਜ਼ੁਰਗਾਂ ਨੂੰ ਉਹਨਾਂ ਦੇ ਉੱਪਰ ਕੰਬਲ ਪਾ ਕੇ, ਉੱਪਰ ਰਜ਼ਾਈਆਂ ਪਾ ਕੇ, ਉੱਪਰ ਪੈਟਰੋਲ ਪਾ ਕੇ ਉਹਨਾਂ ਨੂੰ ਜਿਉਂਦਿਆਂ ਸਾੜ ਦਿੱਤਾ ਗਿਆ।
मेरे जेठ को खींच के ले गए बाहर, उसको तलवार मार के उसका पेट काट दिया। हम चीखे मार रहे थे, रो रहे थे, मेरी सास, मेरी नंदे वगैरह सारी हम चीखे मार मार के रोने लगे। हम उसको संभालने लगे। थोड़ी देर में गए ये ऊपर अंदर और मेरे आदमी को बालों में से ऊपर टांड से उतार के, और मेरे आदमी के बड़े बड़े लंबे लंबे बाल थे, बालों में से खींच के लेके आ गए, पगड़ी उतार के, खाट होती है ना जो, वो डाल दिया मेरे आदमी के ऊपर। फिर एक रजाई डाल दी उसके ऊपर, टायर डाल दिया इन्होंने जला हुआ। मैं चीखे मार मार के रोने लगी। एक आदमी था बुजुर्ग सा जा रहा था, मैंने उसके पैर पकड़ लिए, ऐसे पैर पकड़ लिए तो वो मुझे घसीटता हुआ खींचता हुआ, मैंने कहा मेरे आदमी को छोड़ दो, मेरे आदमी को छोड़ दो।
तो उन्नीस साल में देखो मैं विडो भी बन गई थी, तीन बच्चे भी हो गए, पर मैंने पता नहीं कैसे कैसे अपने बच्चे पाले हैं। लोगों के घरों में मैंने बर्तन भी मांजे हैं, मैंने बड़े मुश्किल से अपने बच्चे पाले।
ਬੱਚਿਆਂ ਤੱਕ ਨਹੀਂ ਬਖਸ਼ਿਆ ਗਿਆ। ਨੌਜਵਾਨਾਂ ਬੱਚਿਆਂ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗਾਂ ਤੱਕ ਜੋ ਵੀ ਆਇਆ, ਹਰ ਇੱਕ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ।
वो घर से निकले ना तो वो भीड़ खड़ी हुई थी, उस भीड़ ने हमारे सामने ही मार दिया। जितने भी जहाँ भी सिख भाई मिल रहा था, सरेआम उनको जिंदों को गले में टेर डाल डाल के जला रहे थे। हम तो बहुत ही डर गए थे, लाशों का ढेर देख देख के अपने होशो हवास खो दिए थे हमने तो। लाशों के ऊपर पैर रख रख के रख रख के निकले कॉलोनी से, हमारे को भी घरों से बाहर निकाल दिया था।
मारो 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 मारो, ये जा रहा सरदार, ये जा रहा सरदार, सरदार को मारो, ऐसे नारे लगे।
आवाज़ें आने लगी, IndiraGandhi अमर रहे, इन सरदारों को मारो, इन्होंने हमारी माँ को मारा है।
तो ऐसे जिंदे जल रहे थे, तड़प रहे थे, पानी पानी पानी, लेकिन पानी उनको दे कौन?
सरदार था वो भाग रहा था, उसके पीछे पचास साठ जने लोग थे। मैंने जब दरवाजे से ऐसे देखा तो उस तेल डाल दिया, उसको आग लगा दी। वो मैंने पहला केस देखा था।
ਉਸ ਸਮੇਂ ਦੀ ਹਕੂਮਤ ਗਾਂਧੀ ਪਰਿਵਾਰ ਦੇ ਕੁਝ ਖਾਸ ਚਾਪਲੂਸ ਲੋਕ, ਜਿਨ੍ਹਾਂ ਦਾ ਕੇਸ ਕਤਲੇਆਮ ਦੇ ਵਿੱਚ ਨਾਂ ਸਾਹਮਣੇ ਆਉਂਦਾ ਹੈ, ਜਿਨ੍ਹਾਂ ਦੇ ਵਿੱਚ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਐਚ ਕੇ ਐਲ ਭਗਤ ਵਰਗੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਭੀੜ ਦੀ ਅਗਵਾਈ ਕੀਤੀ। ਇਹਨਾਂ ਨੇ ਇਸ ਭੀੜ ਨੂੰ ਜੋ ਮਟੀਰੀਅਲ ਸੀਗਾ ਉਹ ਪ੍ਰੋਵਾਈਡ ਕਰਾਇਆ ਕਿ ਜਿਸ ਨਾਲ ਸਿੱਖਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ, ਜਿਸ ਨਾਲ ਉਹਨਾਂ ਦਾ ਕਤਲੇਆਮ ਕੀਤਾ ਜਾ ਸਕਦਾ।
जो एच के एल भगत था उनको भी गए सम्मन, वो कहता मैं था ही नहीं, मैं था ही नहीं। मैंने एक बार ही देखा था उसको, पहली बारी। चश्मा लगाया वो तने काला और सफ़ेद कुर्ता था, सब पजामा था था। वो आया तो वो सारे जितने भी लोग थे ना मारने वाले, और पुलिस भी साथ में थी, वो नेता की तरफ भाग रहे थे। तो हम भी हम भी नेता की तरफ भागे थे कि हमारे को बचाने के लिए आ गए, बचाने के लिए आ गए। कहने लगा बड़ों को तो तुम मारोगे लेकिन छोटे बच्चों को भी मारो, कि ये भी सांप के बच्चे सपोले हैं, ये भी डंक मारेंगे। वहां पे उन्होंने क्या करा, पंद्रह बीस जने खड़े कर दिए, एक जैसे कपड़े पहना के और एक जैसा चश्मा पहना के, काला चश्मा कोर्ट में। तो मेरे को कहने लगे कि भी आप इतने आपने दिया है बयान, तो आप आज कोर्ट में पहचानो उसको। अब मैं ऐसे ऐसे करके देखूं, मैंने कहा यहाँ ये तो, मैं कहा सर जी, मैं कहा साहब ये तो है ही नहीं थी, ये तो नहीं है। फिर चप्पल उतार दी मैंने ऐसे, और फिर मैंने सबको हटाया, ऐसे हटाती गई हटाती गई, तो वो बीच में था, जैसे बीच में था ना, जैसे मैंने पकड़ लिया ऐसे, ऐसे मैंने पकड़ के ना उसको बस ऐसे मारने लग गई, मारने लग गई। मैं चप्पल देखूं, चप्पल कहाँ गई मेरी, चप्पल से मारूं उसको, चप्पल कहाँ गई मेरी, ऐसे मारने लग गई मैं। और बस मैंने उसके ऐसे पकड़ लिया कपड़े को, ऐसे पकड़ लिया, वो नीचे बैठ बैठ गया। फिर फिर मेरे को पुलिस वालों ने, लेडीज पुलिस ने, सब ने पकड़ लिया। फिर मेरे को फिर मेरे को पकड़ने लगा, पता नहीं मेरे को क्या हो गया, मैं पागल सी हो गई वहां पे। इसने मारा, यही यही है, यही है, यही है, ऐसे बोलने लगी। अगर एक आध को फांसी मिल जाती ना तो भी हमें हमें तसल्ली हो जाती कि नहीं एक को तो मिली, किसी को तो मिली, थोड़ा बहुत तो हमें तसल्ली हो जाती कि नहीं हमें थोड़ा बहुत इंसाफ मिल गया है।
Darshan has played a vital role, not only as a witness in the case against former Congress Minister H K L Bhagat, but also as an active advocate for securing jobs for the other widows, especially when they were initially being offered positions as sweepers. She protested on the streets to demand their rights, even as perpetrators continued attacking her and tried to bribe her multiple times.
With the help of some Air Force officers, Nirpreet managed to rescue several families from Palam Colony. It was during one of their trips to the colony that she saw former M P Sajjan Kumar standing before the mob, inciting them to violence.
एक भी सरदार बचना नहीं चाहिए। जो हिंदू सरदारों को छुपा रहे हैं उनके घरों को भी आग लगा दो।
ਇਹਨਾਂ ਲੋਕਾਂ ਨੇ ਗਾਂਧੀ ਪਰਿਵਾਰ ਦੇ ਨਾਲ ਆਪਣੀ ਵਫਾਦਾਰੀ ਵਿਖਾਉਣ ਦੇ ਲਈ, ਵਜ਼ੀਰੀਆਂ ਮਾਣਨ ਦੇ ਲਈ, ਮੰਤਰੀ ਬਣਨ ਦੇ ਲਈ ਇਹ ਸਾਰਾ ਕੁਝ ਜਿਹੜਾ ਸੀ ਇਸ ਨੂੰ ਕੀਤਾ। ਇਸ ਦੇ ਵਿੱਚ ਇਹ ਵੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਸ ਸਾਰੇ ਵਰਤਾਰੇ ਦੇ ਵਿੱਚ, ਇਸ ਕਤਲੇਆਮ ਦੇ ਵਿੱਚ ਸਰਕਾਰੀ ਤੰਤਰ ਵੀ ਜਿਹੜਾ ਸਾਰਾ ਇਹਨਾਂ ਦੇ ਨਾਲ ਸੀਗਾ। ਜੇ ਕੋਈ ਪੀੜਤ ਪੁਲਿਸ ਨੂੰ ਦੇਖ ਕੇ ਆਪਣੀ ਮਦਦ ਦੀ ਗੁਹਾਰ ਲਗਾਉਂਦਾ ਸੀਗਾ ਤੇ ਪੁਲਿਸ ਵੀ ਉਸ ਦੌਰਾਨ ਜਿਹੜੀ ਮੂਕ ਦਰਸ਼ਕ ਬਣੀ ਬਣੀ ਜਿਹੜੀ ਉਹ ਖੜੀ ਰਹੀ।
बलवान खोखर ने बोला ये जो सरदार तुम छुड़ाए मैं ले आया हूँ, और मेरे फादर को मॉब के हवाले कर दिया। And I have read on name plate Inspector N K Kaushik, and he gave that match box, उससे मेरे फादर को आग लगाई।
ਬੜੇ ਵੱਡੇ ਪੱਧਰ ਤੇ ਪੂਰੇ ਦੇਸ਼ ਦੇ ਵਿੱਚ, ਜੇ ਦਿੱਲੀ ਤੋਂ ਬਾਹਰ ਦੀ ਗੱਲ ਕਰ ਲਈਏ ਤੇ ਪੂਰੇ ਦੇਸ਼ ਦੇ ਵਿੱਚ, ਦਿੱਲੀ ਤੋਂ ਬਾਹਰ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਗੁਰਦੁਆਰਿਆਂ ਦੀ ਇਮਾਰਤਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਅਗਨ ਭੇਟ ਕੀਤਾ ਗਿਆ। ਹੋਰ ਵੀ ਜੋ ਇਹ ਦਰਿੰਦਗੀ ਭਰਿਆ ਵਰਤਾਰਾ ਕਰ ਸਕਦੇ ਸੀ, ਇੱਕ, ਦੋ ਤੇ ਤਿੰਨ ਨਵੰਬਰ ਉੱਨੀ ਸੌ ਚੁਰਾਸੀ ਨੂੰ ਦੇਸ਼ ਭਰ ਦੇ ਵਿੱਚ, ਦਿੱਲੀ ਦੇ ਨਾਲ ਨਾਲ ਪੂਰੇ ਦੇਸ਼ ਭਰ ਦੇ ਵਿੱਚ ਸਿੱਖਾਂ ਦੇ ਖਿਲਾਫ ਇਹ ਕੀਤਾ ਗਿਆ।
ਜੇਕਰ ਇੱਥੇ ਕਸੂਰ ਮੰਨ ਲਿਆ ਜਾਵੇ ਕਿ ਇਹ ਜਿਹੜੇ ਲੋਕਾਂ ਦਾ ਕਤਲੇਆਮ ਹੋ ਰਿਹਾ ਹੈ, ਸਿੱਖ ਸਮੁਦਾਇ ਦੇ ਲੋਕਾਂ ਦਾ ਕਸੂਰ ਕੀ ਸੀਗਾ, ਤੇ ਇਹਨਾਂ ਦਾ ਕਸੂਰ ਸਿਰਫ ਇੰਨਾ ਹੀ ਸੀਗਾ ਕਿ ਇਹਨਾਂ ਦੇ ਸਿਰਾਂ ਤੇ ਕੇਸ ਸਨ, ਪਗੜੀਧਾਰੀ ਸਨ, ਹੱਥਾਂ ਦੇ ਵਿੱਚ ਕੜੇ ਸਨ, ਬੀਬੀਆਂ ਦੇ ਨਾਂ ਦੇ ਨਾਲ ਕੌਰ ਲੱਗਦਾ ਸੀ ਤੇ ਭਾਈਆਂ ਦੇ ਨਾਮ ਦੇ ਨਾਲ ਸਿੰਘ ਲੱਗਦਾ ਸੀ। ਇਸ ਤੋਂ ਵੱਡਾ ਕਸੂਰ ਅਜੇ ਤੱਕ ਸਾਹਮਣੇ ਨਹੀਂ ਆ ਸਕਿਆ ਕਿ ਇਸ ਤੋਂ ਕੋਈ ਵੱਡਾ ਕਸੂਰ ਇਹਨਾਂ ਨੇ ਕੀਤਾ ਹੋਵੇ ਜਿਹੜੀ ਇਹਨਾਂ ਨੂੰ ਕਿ ਇੱਕ ਸਮੁਦਾਇ ਦੇ ਲੋਕਾਂ ਵੱਲੋਂ ਏਡੀ ਵੱਡੀ ਸਜ਼ਾ ਜਿਹੜੀ ਆ ਉਹ ਦਿੱਤੀ ਗਈ ਹੈ। ਸਰਕਾਰੀ ਤੌਰ ਤੇ ਇਹਨਾਂ ਨੂੰ, ਇਸ ਕਤਲੇਆਮ ਨੂੰ, ਇਸ ਸਿੱਖਾਂ ਦੀ ਨਸਲਕੁਸ਼ੀ ਨੂੰ ਦੰਗਿਆਂ ਦਾ ਨਾਮ ਦਿੱਤਾ ਗਿਆ। ਜਦੋਂ ਗੱਲ ਕੀਤੀ ਗਈ ਕਿ ਇਹਨਾਂ ਦੰਗਿਆਂ ਦੇ ਵਿੱਚ ਲਗਭਗ ਜਿਹੜਾ ਉਹ ਸਰਕਾਰੀ ਅੰਕੜਿਆਂ ਦੇ ਅਨੁਸਾਰ ਸਤਾਈ ਅਠਾਈ ਸੌ ਦਾ ਜਿਹੜਾ ਉਹ ਮੌਤਾਂ ਜਿਹੜੀਆਂ ਹੋਈਆਂ, ਸਤਾਈ ਅਠਾਈ ਸੌ ਸਿੱਖ ਜਿਹੜੇ ਉਹ ਕਤਲ ਹੋਏ। ਇਹਨਾਂ ਇਹਨਾਂ ਨੂੰ ਦੰਗੇ ਕਹਿਣਾ ਹੀ ਆਪਣੇ ਆਪ ਦੇ ਵਿੱਚ ਇੱਕ ਪਾਪ ਮੰਨਿਆ ਜਾਂਦਾ ਹੈ, ਇੱਕ ਪਾਪ ਹੈ ਇਹਨਾਂ ਨੂੰ ਦੰਗੇ ਕਹਿਣਾ, ਕਿਉਂਕਿ ਦੰਗੇ ਦੋ ਸਮੁਦਾਇ ਦੇ ਵਿੱਚ ਬਰਾਬਰ ਹੁੰਦੇ ਨੇ। ਦੋਵੇਂ ਧਿਰਾਂ ਕਿਸ ਗੱਲ ਤੋਂ ਲੜਦੀਆਂ ਨੇ, ਉਹ ਜਦੋਂ ਲੜਾਈ ਕੋਈ ਵੱਡਾ ਰੂਪ ਧਾਰ ਕਰ ਜਾਂਦੀ ਧਾਰਨ ਕਰ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਦੋ ਸਮੁਦਾਇ ਦੇ ਵਿੱਚ ਦੰਗੇ ਮੰਨਿਆ ਜਾਂਦਾ। ਦੋਵਾਂ ਧਿਰਾਂ ਦਾ ਨੁਕਸਾਨ ਹੁੰਦਾ ਹੈ, ਕਿਸੇ ਦਾ ਵੱਧ ਹੁੰਦਾ ਹੈ, ਕਿਸੇ ਦਾ। ਪਰ ਇੱਥੇ ਦੰਗਿਆਂ ਵਾਲੀ ਕੋਈ ਗੱਲ ਨਹੀਂ ਸੀ। ਇੱਥੇ ਤੇ ਨਿਰਦੋਸ਼ ਸਿੱਖਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢ ਕੇ ਕੇਸਾਂ ਤੋਂ ਧੂ ਧੂ ਕੇ ਦਿੱਲੀ ਦੀਆਂ ਸੜਕਾਂ ਦੇ ਉੱਪਰ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ, ਜਿਨ੍ਹਾਂ ਨੂੰ ਇਹ ਵੀ ਨਹੀਂ ਸੀ ਪਤਾ ਵੀ ਸਾਨੂੰ ਕਿਉਂ ਮਾਰਿਆ ਜਾ ਰਿਹਾ। ਉਹਨਾਂ ਦੀ ਗੁਹਾਰ ਲਾਉਣ ਤੋਂ ਬਾਅਦ, ਉਹਨਾਂ ਦੀਆਂ ਮਿੰਨਤਾਂ ਕਰਨ ਤੋਂ ਬਾਅਦ ਵੀ ਕਿਸੇ ਨੂੰ ਬਖਸ਼ਿਆ ਨਹੀਂ ਸੀ ਜਾ ਰਿਹਾ। ਇੱਕ ਵੱਡੀ ਪੱਧਰ ਤੇ ਸਿੱਖਾਂ ਦੀ ਇਹ ਨਸਲਕੁਸ਼ੀ ਸੀ। ਇਹਨੂੰ ਦੰਗੇ ਕਹਿਣਾ ਵੀ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਜਿਹੜਾ ਇੱਕ ਬੜੇ ਵੱਡੇ ਪਾਪ ਵਾਲੀ ਗੱਲ ਹੈ।
लाशों के ऊपर हम पैर रख रख के आए, कैसे हम कॉलोनी से निकल के आए, हमारा दिल जानता है। वो भाई मेरा मेरे से बड़ा था, अठारह साल का, उसको जिंदा तड़पते हुए देखा है मैंने।
ਜੇਕਰ ਇਸ ਦੇ ਵਿੱਚ ਪੂਰੇ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸਮੁੱਚੇ ਦੇਸ਼ ਦੇ ਵਿੱਚ ਜਿੱਥੇ ਗੁਰੂ ਘਰਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਸਿੱਖ ਪ੍ਰਾਪਰਟੀਆਂ ਨੂੰ ਨੁਕਸਾਨ ਪਹੁੰਚਾਇਆ ਗਿਆ, ਉਹਦੇ ਵਿੱਚ ਸਿੱਖਾਂ ਦੀਆਂ ਫੈਕਟਰੀਆਂ, ਸਿੱਖਾਂ ਦੀਆਂ ਦੁਕਾਨਾਂ, ਹੋਰ ਸਿੱਖਾਂ ਦੇ ਕਾਰੋਬਾਰ, ਇਹਨਾਂ ਨੂੰ ਟਾਰਗੇਟ ਕਰਕੇ ਜਿਹੜਾ ਸੀ ਬੜੀ ਵੱਡੀ ਪੱਧਰ 'ਤੇ ਨੁਕਸਾਨ ਜਿਹੜਾ ਸੀ ਪਹੁੰਚਾਇਆ ਗਿਆ। ਇੱਕ ਅੰਕੜਿਆਂ ਦੇ ਮੁਤਾਬਕ ਪੂਰੇ ਦੇਸ਼ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਦੀ ਜਿਹੜੀ ਪ੍ਰਾਪਰਟੀਆਂ ਸੀਗੀਆਂ ਉਹਨਾਂ ਨੂੰ, ਸਿੱਖਾਂ ਦੀਆਂ ਜਿਹੜੀਆਂ ਪੰਜਾਹ ਹਜ਼ਾਰ ਤੋਂ ਵੱਧ ਦੀਆਂ ਪ੍ਰਾਪਰਟੀਆਂ ਸੀਗੀਆਂ, ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਜਾਂ ਲੁੱਟ ਲਿਆ ਗਿਆ ਜਾਂ ਸਾੜ ਦਿੱਤਾ ਗਿਆ। ਸਭ ਤੋਂ ਵੱਡੀ ਤਰਾਸਦੀ ਦੀ ਗੱਲ ਇਹ ਹੈ ਕਿ ਅੱਜ ਲਗਭਗ ਚਾਲੀ ਸਾਲ ਬੀਤ ਗਏ ਨੇ, ਅੱਧੀ ਸਦੀ ਹੋਣ ਨੂੰ ਜਾ ਰਹੀ ਹੈ, ਤਾਂ ਅਜੇ ਤੱਕ ਵੀ ਜਿਹੜਾ ਉਹ ਸਿੱਖ ਕੌਮ ਨੂੰ ਇਸ ਦਾ ਇਨਸਾਫ ਨਹੀਂ ਮਿਲਿਆ। ਇਨਸਾਫ ਤਾਂ ਕੀ ਮਿਲਣਾ ਸੀ, ਕਿਸੇ ਨੂੰ ਸਜ਼ਾ ਤਾਂ ਇਹਦੇ ਵਿੱਚ ਕੀ ਮਿਲਣੀ ਸੀ ਕਿ ਢੰਗ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੀ ਅਜੇ ਤੱਕ ਸ਼ਨਾਖਤ ਵੀ ਨਹੀਂ ਕੀਤੀ ਗਈ ਕਿ ਇਸ ਏਡੇ ਵੱਡੇ ਕਤਲੇਆਮ ਦੇ ਵਿੱਚ ਕਿਹੜੇ-ਕਿਹੜੇ ਲੋਕ ਸ਼ਾਮਲ ਸਨ।
अगर एक आध को फांसी मिल जाती ना तो भी हमें हमें तसल्ली हो जाती कि नहीं, एक को तो मिली, किसी को तो मिली, थोड़ा बहुत तो हमें तसल्ली हो जाती कि नहीं, हमें थोड़ा बहुत इंसाफ मिल गया है।
ਜੇ ਸਜ਼ਾ ਦੀ ਗੱਲ ਕਰ ਲਈ ਜਾਵੇ ਤਾਂ ਸਿਰਫ ਸੱਜਣ ਕੁਮਾਰ ਜਿਹੜੇ ਕਿ ਇਹਦੇ ਵਿੱਚ ਸ਼ਾਮਲ ਰਹੇ ਨੇ, ਜਿਨ੍ਹਾਂ ਦਾ ਨਾਮ ਮੁੱਖ ਰੂਪ ਦੇ ਵਿੱਚ ਆਉਂਦਾ ਹੈ, ਉਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਦੋ ਹਜ਼ਾਰ ਛੇ ਦੇ ਵਿੱਚ ਜਾ ਕੇ। ਹੁਣ ਤੁਸੀਂ ਕਲਪਨਾ ਕਰਕੇ ਦੇਖੋ ਕਿ ਇੱਕ ਬਾਈ ਐਡੇ ਵੱਡੇ ਕਤਲੇਆਮ ਦੀ ਬਾਈ ਸਾਲ ਦੇ ਬਾਅਦ ਜਾ ਕੇ ਇੱਕ ਐਫ ਆਈ ਆਰ ਦਰਜ ਹੁੰਦੀ ਹੈ। ਉਸ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ ਜਿਹੜਾ ਕਸੂਰਵਾਰ ਹੈ, ਜਿਹਤੇ ਐਫ ਆਈ ਆਰ ਦਰਜ ਹੁੰਦੀ ਹੈ, ਉਸ ਨੂੰ ਥਾਣੇ ਨਹੀਂ ਬੁਲਾਇਆ ਜਾਂਦਾ। ਉਹ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਥਾਣੇ ਸੱਦ ਕੇ ਡਰਾਇਆ ਧਮਕਾਇਆ ਜਾਂਦਾ ਹੈ, ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਨੇ ਕਿ ਤੁਸੀਂ ਇਹ ਆਪਣੀਆਂ ਗਵਾਹੀਆਂ ਤੋਂ ਮੁੱਕਰ ਜਾਓ ਤਾਂ ਕਿ ਇਹਨਾਂ ਲੋਕਾਂ ਨੂੰ ਬਚਾਇਆ ਜਾ ਸਕੇ। ਇਸ ਦੇ ਨਾਲ ਹੀ ਜਿਹੜੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਜਿਹੜੀ ਕਤਲ ਹੋਈ, ਉਹਨਾਂ ਦੇ ਬੇਟੇ ਰਾਜੀਵ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਜਾਂਦਾ ਤੇ ਮਹਿਜ਼ ਕੁਛ ਦਿਨ ਕੁਛ ਦਿਨ ਬਾਅਦ ਉੱਨੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਉਹ ਇੱਕ ਭੀੜ ਨੂੰ, ਇੱਕ ਵੱਡੇ ਜਲਸੇ ਨੂੰ ਸੰਬੋਧਨ ਕਰਦਿਆਂ ਹੋਇਆਂ ਇਸ 'ਤੇ ਬੜਾ ਸਹਿਜ ਪ੍ਰਗਟਾਉਂਦੇ ਨੇ ਕਿ ਜੋ ਵੀ ਦਿੱਲੀ ਦੇ ਵਿੱਚ ਹੋਇਆ, ਜੋ ਇਹ ਵਰਤਾਰਾ ਵਰਤਿਆ, ਇਹ ਬੜੀ ਇੱਕ ਨਾਰਮਲ ਗੱਲ ਸੀ। ਉਹ ਆਪਣੇ ਭਾਸ਼ਣ ਦੇ ਵਿੱਚ ਕਹਿ ਰਹੇ ਨੇ ਕਿ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਆ, ਜਦੋਂ ਕੋਈ ਵੱਡਾ ਦਰਖਤ ਗਿਰਦਾ ਹੈ ਤਾਂ ਧਰਤੀ ਹਿਲਦੀ ਹੈ। ਉਹ ਹਿੰਦੀ 'ਚ ਇਹਨੂੰ ਕਹਿੰਦੇ ਨੇ ਕਿ ਜਬ ਕੋਈ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਉਹ ਇਸ ਨੂੰ ਬੜੇ ਸਹਿਜ ਦੇ ਵਿੱਚ ਲੈਂਦੇ ਨੇ ਵੀ ਐਡਾ ਵੱਡਾ ਕਤਲੇਆਮ ਜਿਹੜਾ ਹੋ ਜਾਂਦਾ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ।
ਉਸ ਦਿਨ ਹਾਕਮ ਨੇ ਇੱਕ ਗੱਲ ਕਹੀ ਸੀ, ਖੂਨ ਕਾ ਬਦਲਾ ਖੂਨ। ਤੇ ਜਦੋਂ ਉਹਨਾਂ ਪੁੱਛਿਆ ਜੀ ਇੰਨੀਆਂ ਮੌਤਾਂ, ਉਹਨੇ ਇੱਕੋ ਗੱਲ ਕਹੀ ਸੀ, ਜਦੋਂ ਵੱਡਾ ਰੁੱਖ ਡਿੱਗਦਾ ਤੇ ਧਰਤੀ ਹਿਲਦੀ ਹੈ। ਤਾਂ ਸਭ ਨੂੰ ਪਤਾ ਹੈ ਨਾ, ਜਬ ਜਬ ਬੜਾ ਪੇੜ ਗਿਰਤਾ ਹੈ तो ਧਰਤੀ ਹਿਲਤੀ ਹੈ, ਬਿਲਕੁਲ ਹਿਲਦੀ ਹੈ। ਪਰ ਮੈਂ ਅੱਜ ਇਹਦੀ ਵਿਆਖਿਆ ਵੱਖਰੀ ਕਰਾਂਗਾ। ਵੱਡਾ ਪੇੜ ਡਿੱਗਿਆ ਤੇ ਧਰਤੀ ਹਿੱਲੀ, ਪਰ ਡਿੱਗੇ ਹੋਏ ਪੇੜ ਨੇ ਦੁਬਾਰਾ ਕੋਈ ਨਹੀਂ ਲੱਗਣਾ, ਧਰਤੀ ਫਿਰ ਕਾਇਮ ਹੋ ਗਈ, ਪੇੜ ਦੁਬਾਰਾ ਨਹੀਂ ਆਉਣਾ। ਜਿਹੜੀ ਧਰਤੀ ਹਿੱਲੀ ਉਹ ਪੇੜ ਚਲਾ ਗਿਆ, ਪਰ ਧਰਤੀ ਤਾਂ ਫਿਰ ਵੀ ਕਾਇਮ ਹੈ।
ਹੁਣ ਇੱਥੇ ਦੇਖਣ ਵਾਲੀ ਗੱਲ ਹੈ ਕਿ ਇਸ ਲੋਕਤੰਤਰੀ ਦੇਸ਼ ਦੇ ਵਿੱਚ ਕੀ ਇੱਕ ਪ੍ਰਧਾਨ ਮੰਤਰੀ ਦੀ ਲਾਈਫ ਜਿਹੜੀ ਆ ਉਹ ਜ਼ਿਆਦਾ ਕੀਮਤੀ ਹੈ ਇੱਕ ਆਮ ਨਾਗਰਿਕ ਦੇ ਨਾਲੋਂ? ਤੇ ਜੇ ਇੱਕ ਆਮ ਨਾਗਰਿਕ ਦੇ ਨਾਲੋਂ ਉਹਦੀ ਲਾਈਫ ਜ਼ਿਆਦਾ ਕੀਮਤੀ ਨਹੀਂ ਆ, ਤੇ ਫਿਰ ਪੰਜ ਹਜ਼ਾਰ ਤੋਂ ਵੱਧ ਲੋਕਾਂ ਦਾ ਕਤਲੇਆਮ ਇੱਥੇ ਹੋ ਗਿਆ ਤੇ ਅੱਜ ਚਾਲੀ ਸਾਲ ਤੱਕ ਸਾਨੂੰ ਉਹਦਾ ਇਨਸਾਫ ਵੀ ਜਿਹੜਾ ਉਹ ਨਹੀਂ ਮਿਲਿਆ। ਇਸ ਦੇ ਉਲਟ ਸਗੋਂ ਵਾਰ-ਵਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਨੂੰ ਇਹ ਸਮਝਾਉਣ ਦੀ ਕਿ ਸਿੱਖਾਂ ਨੂੰ ਚੁਰਾਸੀ ਜਿਹੜੀ ਉਹ ਭੁੱਲ ਜਾਣੀ ਚਾਹੀਦੀ ਆ, ਇਹ ਬੀਤੇ ਸਮੇਂ ਦੀ ਗੱਲ ਆ, ਇਹਨੂੰ ਹੁਣ ਭੁੱਲ ਜਾਣਾ ਚਾਹੀਦਾ।
ਕੀ ਚੁਰਾਸੀ ਦਾ ਇਨਸਾਫ ਸਿੱਖਾਂ ਨੂੰ ਮਿਲ ਗਿਆ? ਕੀ ਚੁਰਾਸੀ ਦੇ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਗਈਆਂ ਕਿ ਜਿਸ ਕਰਕੇ ਇਹ ਜਿਹੜਾ ਵਰਤਾਰਾ ਇਹ ਭੁੱਲ ਲਿਆ ਜਾਵੇ? ਇਸ ਦੇ ਵਿੱਚ ਇੱਕ ਦੱਸਣਯੋਗ ਹੋਰ ਗੱਲ ਹੈ ਕਿ ਇਸ ਕਤਲੇਆਮ ਦੇ ਵਿੱਚ ਜੋ ਵੱਡੀ ਪੱਧਰ ਤੇ ਸਿੱਖ ਨੌਜਵਾਨ ਤੇ ਸਿੱਖ ਭਾਈਚਾਰੇ ਦਾ ਕਤਲੇਆਮ ਕੀਤਾ ਗਿਆ, ਉਸ ਦੇ ਵਿੱਚ ਜਿਹੜੀਆਂ ਬੀਬੀਆਂ ਸੀ ਜਿਹੜੀਆਂ ਵਿਧਵਾ ਹੋ ਗਈਆਂ, ਜਿਨ੍ਹਾਂ ਦੇ ਸਿਰ ਦੇ ਸਾਈਂ ਜਾਂਦੇ ਰਹੇ, ਜਿਨ੍ਹਾਂ ਦੇ ਨੌਜਵਾਨ ਬੱਚੇ ਜਾਂਦੇ ਰਹੇ, ਨੌਜਵਾਨ ਬੀਬੀਆਂ ਦੇ ਨੌਜਵਾਨ ਪਤੀ ਜਾਂਦੇ ਰਹੇ, ਉਹ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਬੀਬੀਆਂ ਸੀ ਉਹ ਵਿਡੋ ਹੋ ਗਈਆਂ, ਵਿਧਵਾ ਹੋ ਗਈਆਂ। ਉਹਨਾਂ ਦੇ ਨਾਂ ਤੇ ਤਿਲਕ ਵਿਹਾਰ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਵਿਡੋ ਨਾਮ ਦੀ ਕਲੋਨੀ ਜਿਹੜੀ ਉੱਥੇ ਬਣਾਈ ਗਈ, ਵਿਧਵਾ ਕਲੋਨੀ ਬਣਾਈ ਗਈ। ਪਿੱਛੇ ਜੇ ਕੋਸ਼ਿਸ਼ਾਂ ਹੋਈਆਂ ਕਿ ਇਸ ਵਿਧਵਾ ਕਲੋਨੀ ਦਾ ਨਾਂ ਬਦਲ ਦਿੱਤਾ ਜਾਵੇ। ਕਿਉਂ ਨਾਂ ਬਦਲ ਦਿੱਤਾ ਜਾਵੇ? ਕਿ ਹਰ ਉਸ ਪ੍ਰੂਫ ਨੂੰ, ਹਰ ਉਸ ਸਬੂਤ ਨੂੰ ਇਹਨਾਂ ਦੀਆਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਨੇ ਕਿ ਜੋ ਕਿ ਚੁਰਾਸੀ ਦੀ ਯਾਦ ਦਿਵਾਉਂਦੀਆਂ ਨੇ। ਕਿਉਂਕਿ ਜਦੋਂ ਦਿੱਲੀ ਦੇ ਵਿੱਚ ਫੋਰਨ ਤੋਂ ਲੋਕ ਆਉਂਦੇ ਨੇ, ਟੂਰਿਸਟ ਆਉਂਦੇ ਨੇ ਜਾਂ ਕੋਈ ਵੱਡੇ ਰਾਜਨੀਤਿਕ ਲੋਕ ਆਉਂਦੇ ਨੇ, ਤੇ ਜਦੋਂ ਉਹ ਇਸ ਵਿਡੋ ਕਲੋਨੀ ਦਾ ਨਾਮ ਸੁਣਦੇ ਨੇ ਜਾਂ ਵਿਡੋ ਕਲੋਨੀ ਬਾਰੇ ਪੁੱਛਦੇ ਨੇ, ਤਾਂ ਫਿਰ ਉੱਥੇ ਇਸ ਹਿੰਦੁਸਤਾਨ ਦੀ ਇਸ ਕੀਤੀ ਕਰਤੂਤ ਦੇ ਨਾਲ ਇਹਨਾਂ ਦਾ ਜਿਹੜਾ ਸਿਰ ਹੈ ਉਹ ਸ਼ਰਮ ਦੇ ਨਾਲ ਉੱਥੇ ਝੁਕਦਾ ਹੈ। ਤੇ ਅੱਜ ਇਹਨੂੰ ਵੀ ਬੜੀ ਜੰਗੀ ਪੱਧਰ ਤੇ ਜਿਹੜੀਆਂ ਇਹਨਾਂ ਸਬੂਤਾਂ ਨੂੰ ਕੋਸ਼ਿਸ਼ ਕਰਨੀਆਂ, ਜਿਹੜੀਆਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸਾਨੂੰ ਸਿੱਖਾਂ ਨੂੰ, ਸਿੱਖ ਸਮੁਦਾਇ ਨੂੰ ਇਸ ਦਿੱਲੀ ਦੇ ਵਰਤਾਰੇ ਨੂੰ ਜਿਹੜਾ ਵਾ ਉਹ ਭੁੱਲਣ ਲਈ ਜਿਹੜਾ ਵਾ ਉਹ ਕਿਹਾ ਜਾ ਰਿਹਾ। ਅਜੇ ਤੱਕ ਸਿੱਧੇ ਰੂਪ ਦੇ ਵਿੱਚ ਇਸ ਦੀ ਜਿਹੜੀ ਆ ਉਹ ਗਾਂਧੀ ਪਰਿਵਾਰ ਨੇ ਕਦੀ ਮਾਫੀ ਵੀ ਨਹੀਂ ਮੰਗੀ। ਬੜੇ ਹੀ ਟਵਿਸਟਡ ਤਰੀਕੇ ਦੇ ਨਾਲ ਜਿਹੜਾ ਵਾ ਉਹ ਸਿੱਖ ਪ੍ਰਧਾਨ ਮੰਤਰੀ ਤੋਂ ਇਸ ਦੀ ਮਾਫੀ ਮੰਗਾ ਦਿੱਤੀ ਗਈ ਕਿ ਤਾਂ ਕਿ ਜਿਹੜਾ ਵਾ ਕਿ ਅਸੀਂ ਦੋਸ਼ ਮੁਕਤ ਹੋ ਸਕੀਏ। ਸੋ ਇਹ ਉਹ ਵਰਤਾਰੇ ਨੇ, ਇਹ ਉਹ ਘਟਨਾਵਾਂ ਨੇ ਕਿ ਜਿਨ੍ਹਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਇਹ ਸਿੱਖ ਕੌਮ ਨੂੰ ਦਿੱਤੇ ਹੋਏ ਉਹ ਜ਼ਖਮ ਨੇ ਜਿਹੜੇ ਸ਼ਾਇਦ ਸਦੀਵੀ ਜਿਹੜੇ ਆ ਉਹ ਰਿਸਦੇ ਰਹਿਣਗੇ, ਕਿਉਂਕਿ ਬੀਤੇ ਸਮੇਂ ਦੇ ਵਿੱਚ ਲੱਗੇ ਫੱਟ ਕਈ ਵਾਰ ਇੰਨੇ ਗਹਿਰੇ ਤੇ ਅਸਹਿ ਹੁੰਦੇ ਆ ਕਿ ਉਹ ਪੀੜਤ ਲੋਕਾਂ ਦੇ ਸਾਹਾਂ ਦੇ ਨਾਲ ਪਰਛਾਵੇਂ ਵਾਂਗ ਜਿਹੜੇ ਆ ਉਹ ਸਫ਼ਰ ਕਰਦੇ ਰਹਿੰਦੇ ਆ, ਤੇ ਉਹ ਪੀੜ੍ਹੀ ਦਰ ਪੀੜ੍ਹੀ ਵੀ ਕਦੀ ਵੀ ਜਿਹੜਾ ਅਤੀਤ ਨੂੰ ਅਤੀਤ ਨਹੀਂ ਬਣਨ ਦਿੰਦੇ, ਹਮੇਸ਼ਾ ਵਰਤਮਾਨ ਹੀ ਰੱਖਦੇ ਹਨ। ਤੇ ਦਿੱਲੀ ਦੇ ਵਿੱਚ ਜਿਹੜੇ ਇਹ ਵਾਪਰਿਆ ਵਰਤਾਰਾ, ਦਿੱਲੀ ਦੇ ਵਿੱਚ ਸਿੱਖ ਕੌਮ ਦਾ ਕੀਤਾ ਹੋਇਆ ਯੋਜਨਾਬੱਧ ਕਤਲੇਆਮ ਦੇ ਨਾਲ ਸ਼ਾਇਦ ਸਿੱਖ ਕੌਮ ਇਹਨੂੰ ਕਦੀ ਵੀ ਭੁਲਾ ਨਹੀਂ ਸਕੇਗੀ ਤੇ ਨਾ ਇਹ ਭੁਲਾਉਣ ਯੋਗ ਹੈ, ਕਿਉਂਕਿ ਸੰਸਾਰ ਦੇ ਵਿੱਚ ਸੁਪਰ ਪਾਵਰ ਬਣਨ ਦਾ ਸੁਪਨਾ ਵੇਖ ਰਹੇ ਹਿੰਦੁਸਤਾਨ ਦੇ ਮੱਥੇ ਉੱਤੇ ਲੱਗਿਆ ਕਲੰਕ ਇਹ ਸਦੀਵੀ ਕਾਲ ਲਈ ਜਿਹੜਾ ਵਾ ਇਹ ਜਿਉਂਦਾ ਰਹੇਗਾ। ਇਹ ਸਦੀਵੀ ਕਾਲ ਲਈ ਹਿੰਦੁਸਤਾਨ ਦੇ ਮੱਥੇ ਦੇ ਉੱਤੇ ਕਲੰਕ ਜਿਹੜਾ ਇਹ ਚਮਕਦਾ ਰਹੇਗਾ।
The official estimate of the number of Sikhs killed has now risen to a thousand. Unofficial estimates put it many times higher, and the full horror of the onslaught on them is only now becoming clear. Thousands have sought protection in special camps, too frightened to go home. From one of these, Ken Rees has sent this report. It was filmed yesterday by an I T N crew, but delayed by an Indian government clampdown on satellite communications.
We travelled to a refugee camp outside Delhi. The police had strict orders not to let us in, despite pleas from some of the Sikhs inside. Eventually we did get in. It was a large college building, now home to thousands of terrified Sikhs living in squalor. They fled here from many miles around and told us stories of how they'd hid in places like drains and fields to avoid the rioting before eventually reaching safety. This man was a victim of the riots who survived an attempt to burn him alive. His wife tries to comfort him. We saw many more like this who lived, but many died, and their widows were mourning today. You could not move in the courtyards without bumping into or tripping over people. Many were washing outside in gutters in the road. Sikhs place great store on cleanliness, and their religion calls for an uncut beard and long hair. Many had their heads shaved by the mobs. "You see, I used to look like this," said Mister Puran Singh. His identity card showed a proud bearded man. Now he has no beard and a shorn head. The government wants to destroy us, they told us. They were eager to talk about the situation.
We are homeless, we are familyless, and moreover, above all, no safety. We can't imagine how we will survive ourselves in this India.
ਇਹਨੂੰ ਜਿਹੜਾ ਹੈ ਇਹ ਕਲੰਕ ਹੁਣ ਧੋਤਾ ਨਹੀਂ ਜਾ ਸਕਦਾ, ਕਿਉਂਕਿ ਇੱਕ ਉਹ ਲੋਕ ਜਿਹੜੇ ਕਿ ਸਰਬੱਤ ਦਾ ਭਲਾ ਮੰਗਦੇ ਨੇ, ਦੁਨੀਆ ਦੇ ਵਿੱਚ ਕਦੀ ਵੀ ਕੋਈ ਆਫਤ ਆਉਂਦੀ ਹੈ ਤੇ ਹਿੱਕ ਤਾਣ ਕੇ ਉਹਦੇ ਵਿੱਚ ਸਿੱਖ ਸਮੁਦਾਇ ਉਹਦੇ ਅੱਗੇ ਖੜ੍ਹ ਜਾਂਦਾ ਹੈ।
We were told stories of dreadful horror. Mothers whose children had been killed wept as they spoke. This was the story of just one six-year-old boy we met in the camp. Can you tell us what happened to this boy?
Uh, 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 petrol was sprinkled on him and uh, set on fire.
He was set on fire.
Fire, uh.
Why?
Because he is a Sardarji. Uh, Sikh.
That's a Sikh.
ਉਹ ਕਦੀ ਨਹੀਂ ਦੇਖਦਾ ਵੀ ਅਸੀਂ ਕਿਹੜੇ ਫਿਰਕੇ ਦੇ ਲੋਕਾਂ ਦੀ ਮਦਦ ਕਰ ਰਹੇ ਹਾਂ, ਕਿਹੜੇ ਫਿਰਕੇ ਦੇ ਲੋਕਾਂ ਨੂੰ ਬਚਾ ਰਹੇ ਹਾਂ। ਮਨੁੱਖਤਾ ਦੀ ਭਲੇ ਦੇ ਲਈ ਕੰਮ ਕਰਨ ਵਾਲਾ ਸਿਧਾਂਤ ਇਹ ਸਿੱਖ ਕੌਮ ਦੇ ਕੋਲ ਹੈ, ਜਿਸ ਤੇ ਕਿ ਉੱਤੇ ਉਹ ਇੱਕ ਠੋਕ ਕੇ ਪਹਿਰਾ ਦਿੰਦੇ ਨੇ। ਕਦੀ ਵੀ ਕੋਈ ਆਫਤ ਆਈ ਆ ਤੇ ਉਹਦਾ ਉਹ ਇਨਸਾਨੀਅਤ ਨੂੰ ਬਚਾਉਣ ਦੇ ਲਈ ਆਪਣੇ ਆਪ ਨੂੰ ਜਾਨਾਂ ਵਾਰਨ ਤੋਂ ਵੀ ਕਦੇ ਪਿੱਛੇ ਨਹੀਂ ਹੋਏ, ਨਿਛਾਵਰ ਕਰ ਦਿੰਦੇ ਨੇ। ਤੇ ਇਹੋ ਜਿਹੀ ਕੌਮ ਦੇ ਲੋਕਾਂ ਨੂੰ ਇੰਨੀ ਬੇਰਹਿਮੀ ਦੇ ਨਾਲ ਜਿਹੜਾ ਕਤਲ ਕਰ ਦੇਣਾ, ਉਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ, ਬੜੀ ਵੱਡੀ ਉਹਦੀ ਕੋਈ ਮਿਸਾਲ ਇਸ ਤਰ੍ਹਾਂ ਦੀ ਨਹੀਂ ਮਿਲਦੀ। ਇੱਕ ਬੜਾ ਵੱਡਾ ਦਰਿੰਦਗੀ ਭਰਿਆ ਜਿਹੜਾ ਇਹ ਵਰਤਾਰਾ ਹੈ। ਇਸ ਕਰਕੇ ਜਿਹੜਾ ਇਹ ਹਿੰਦੁਸਤਾਨ ਦੇ ਮੱਥੇ ਦੇ ਉੱਤੇ ਕਲੰਕ ਲੱਗ ਗਿਆ, ਇਹ ਹਮੇਸ਼ਾ ਚਮਕਦਾ ਰਹੇਗਾ। ਇਸ ਸਿੱਖ ਕੌਮ ਦੇ ਅਤੀਤ ਨੂੰ ਕਦੀ ਵੀ ਹਿੰਦੁਸਤਾਨ ਦੇ ਲੋਕ ਅਤੀਤ ਨਹੀਂ ਬਣਾ ਪਾਉਣਗੇ, ਇਹ ਹਮੇਸ਼ਾ ਹੀ ਵਰਤਮਾਨ ਬਣਿਆ ਰਹੇਗਾ। ਸੋ ਬਹੁਤ ਜਲਦੀ ਇੱਕ ਨਵੀਂ ਚਰਚਾ ਦੇ ਨਾਲ ਤੁਹਾਡੇ ਫਿਰ ਰੂਬਰੂ ਹੋਵਾਂਗੇ। ਧੰਨਵਾਦ।
IndiraGandhi का अब सोने का वक्त हो गया था।
You also talk about this one incident when you are driving past uh, uh, the Prime Minister's residence and you see a Sikh bodyguard.
Ji ji.
You and uh, you write a note.
twenty-first of actually October, ten days before Missus Gandhi was assassinated, I was coming from Connaught Place side on Akbar Road. I just about to take left turn on Safdarjung Road towards Gymkhana Club. I see two policemen, one Sikh and one Hindu.
Safdarjung Road is where the Prime Minister's home is.
Prime Minister, and one Akbar Road is the office.
Hmm.
So that confluence, there is a corner, roundabout. And at that time, I saw two policemen, one Sikh and one Hindu, carrying Sten guns. My wife was sitting in front of me and my son and daughter. My son still remembers what I said. I said, who has brought the Sikh? This is the easiest, because I knew that they were withdrawn. And it was a sudden shock. I said, this is the easiest and the surest way of Missus Gandhi getting assassinated. So next morning I come to office. It was twenty-second of uh, October. Then I started writing a note in hand. And then this, I saw this thing. Uh, I said, K, Missus Gandhi will be assassinated within ten days. This is the easiest and surest way I wrote. Please do the following thing. Please remove these six forthwith because tomorrow will be too late. I did not know how, when are they, they will be killed. And then again I said, please inquire as to how they were brought and whom they have brought. So I've written that note. I told my secretary, Sita Lakshmi, please prepare the envelope on that right to be opened by uh, the addressee only. Then I thought that if that if they, they kill her today, then I will be hauled up that I was a part of the conspiracy and I am trying to do my Peshbandi. Then I said, Sita, I'll hand over personally to secretary to go. Then I shredded that thing.
But you weren't the only one. Uh, the, already an S O P was in place that uh, the Sikh bodyguards had to be taken off. You've written about that.
Hmm.
But Missus Gandhi brought them back. And then there was, um, Mister Kao had said that two uh, Sikh bodyguards not together at the same time.
Hmm. Ji, ji.
And then even that S O P was broken. I mean, series of mistakes.
The Raman, Raman has written in his book all these things because he used to be attending meetings also.
Hmm.
And the, he has written that two persons very close to Rajiv Gandhi used to attend those top secret meetings. He has not named, but I am sure Arun Nehru or Arun Singh, I have definite information that these two people used to meet Mister Kao in, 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 in his operational office. So they were very active. And he has written that they did not have any authority to sit on those meetings.